ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕੇ ਵਿੱਚ। ਵਾੜਾ ਭਾਈਕਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਤੇ ਜੇ ਮੈਂ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਦਾ ਨਾਮ ਆ ਪੰਮਾ ਤੇ ਵਪਾਰ ਦਾ ਬਾਈ ਦਾ ਕੰਮ ਆ।
ਠੰਡੀ ਆ ਬਾਈ ਗਾਂ ਦਾ, ਐਂ ਜਿਵੇਂ ਮਰਜ਼ੀ ਬਹਿ ਜਾ।
ਲੈ ਮਿੱਤਰੋ, ਜਿਸ ਭਰਾ ਦੇ ਕੋਲੇ ਆਪਾਂ ਮੌਜੂਦ ਆ, ਦੋ ਜਾਨਵਰ ਵਿਕਾਊ ਆ। ਇੱਕ ਤਾਂ ਤੁਹਾਡੇ ਲਈ ਦੇਸੀ ਨਸਲ ਦੀ ਪਸੰਦੀ ਦੀ ਗਾਂ ਲੈ ਕੇ ਆਏ, ਮਗਰ ਵੱਛੇ ਵਾਲੀ ਕਈ ਭਰਾ ਭਾਲਦੇ ਹੁੰਦੇ ਆ।
ਭਲਾ ਐ ਐਂ ਬਹਿ ਥੱਲੇ ਇਹਦੇ, ਬੜੀ ਠੰਡੀ ਆ। ਹਾਂ
ਤੇ ਆਜੋ ਆਪਾਂ ਗੱਲਬਾਤ ਕਰਦੇ ਆ ਬਾਈ ਦੇ ਨਾਲ। ਪੰਮੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਬਾਈ?
ਹਾਂ ਬਾਈ, ਸਤਿ ਸ਼੍ਰੀ ਅਕਾਲ। ਠੀਕ ਆ ਵੀਰੇ?
ਸਿਹਤਾਂ ਦੇ ਪਰਿਵਾਰ ਬਾਈ?
ਹਾਂ ਜੀ ਸਰ, ਬਹੁਤ ਵਧੀਆ, ਬਹੁਤ ਵਧੀਆ।
ਚਲੋ ਸ਼ੁਕਰ। ਅੱਛਾ, ਅੱਜ ਜਾਨਵਰ ਦੋ ਆ ਬਾਈ ਹਨਾ?
ਹਾਂ, ਪਹਿਲਾਂ ਤਾਂ ਵੀਰ ਤੇਰੇ, ਹਾਂ ਹਾਂਜੀ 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 ਹਾਂ, ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਤੇ ਪਹਿਲੇ ਨੰਬਰ ਤੇ ਆਪਾਂ ਡੱਬੀ ਬਾਰੇ ਕਰਾਂਗੇ ਗੱਲਬਾਤ, ਤੇ ਇਹਦੀ ਕੀ ਡਿਟੇਲ ਆ ਪੰਮੇ ਬਾਈ? ਸਤਿ ਸ਼੍ਰੀ ਅਕਾਲ ਜੀ ਬਾਈ।
ਹਾਂਜੀ ਹਾਂਜੀ, ਤੇਰਾ ਵੀ ਧੰਨਵਾਦ ਕਰਿਆ ਇਹਦਾ।
ਮੈਂ ਨਾ ਬਾਈ ਤੇਰਾ ਬਾਲਾ ਬਾਲਾ ਅੱਜ ਤੂੰ ਖੁਸ਼ ਦਿਲ ਹੋਇਆ ਫਿਰਦਾ ਹੈ।
ਹਾਂ, ਹੋਰ ਸੁਣਾ, ਠੀਕ ਠਾਕ ਆ?
ਹੈਂ ਆ ਗਰਮ ਘੱਟ ਰਿਹਾ ਕਰ ਯਾਰ।
ਉਹ ਚਲੋ ਐਂ ਚੱਲਦੇ ਰਹਿੰਦੇ ਆ, ਮੈਂ ਵੀ ਛੋਟੇ ਛੋਟੇ ਕੰਮ ਜਦੋਂ ਤੱਕ ਆਪਾਂ ਕਬੀਲਦਾਰੀ ਹੈ, ਕੰਮ ਕੀਤੇ ਬਿਨਾਂ ਗੱਲ ਬਣਦੀ ਨਹੀਂ ਕੋਈ ਬਾਈ।
ਨਾ ਨਾ ਨਹੀਂ ਬਣਦੀ ਬਾਈ, ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ ਬਾਈ।
ਜ਼ਿੰਮੇਵਾਰੀ ਬੰਦੇ ਨੂੰ ਹਰੇਕ ਆਪਾਂ ਨੂੰ ਸਮਝਣੀ ਚਾਹੀਦੀ ਹੈ ਨਾ, ਚੰਗਾ ਰਹੂਗਾ।
ਨਹੀਂ ਤਾਂ ਬਾਈ ਸਮਝਣੀ ਪੈਣੀ ਆ, ਅੱਜ ਨਾ ਸਮਝਾਂਗੇ ਟਾਈਮ ਗਵਾ ਕੇ ਸਮਝੀ ਤੇ ਕੀ ਸਮਝੀ, ਹਾਂ ਉਹਦਾ ਫਾਇਦਾ ਹੀ ਕੋਈ ਨਹੀਂ ਹੈ ਨਾ।
ਟਾਈਮ ਖਵਾ ਕੇ ਸਾਂਭਿਆ ਜੇ ਜਾਂ ਨਾ ਸਾਂਭਿਆ, ਹਾਂ ਉਹਦਾ ਫਾਇਦਾ ਨਹੀਂ।
ਅੱਛਾ ਬਾਈ ਪੰਮੇ, ਅੱਜ ਦੋ ਜਾਨਵਰ ਆ, ਡੱਬੀ ਬੈਠ ਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਆਪਣੇ ਕੋਲੇ ਆਈ ਕੱਲ੍ਹ ਹੀ,
ਅੱਛਾ
ਤੇ ਇਹ ਜਿਹੜੇ ਬੰਦੇ ਤੋਂ ਲਿਆ ਵੀ ਉਹਨਾਂ ਦੇ ਡੇਢ ਮਹੀਨਾ ਹੋ ਗਿਆ ਪੂਰਾ ਅੱਜ ਟੀਕਾ ਭਰਾਏ ਨੂੰ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਆਪਾਂ ਤਾਂ ਐਂ ਕਰਕੇ ਦੇਣੀ ਆ ਗਾਂ ਅਗਲੇ ਦੀ ਕਿਸਮਤ ਹਨਾ।
ਤਾਂ ਅਗਲੇ ਦੀ ਕਿਸਮਤ ਸਹੀ ਗੱਲ ਆ, ਅੱਗੇ ਤੇਰੇ ਭਾਗ ਲੱਛ ਗਏ ਹਨਾ।
ਹਾਂ, ਆਪਾਂ ਕਿਹੜਾ ਗੱਭਣ ਕਰ ਦੁੱਧ ਜੇ ਮਤਲਬ ਅਸੀਂ ਤਾਂ ਸੱਤ ਅੱਠ ਕਿਲੋ ਚੋ ਕੇ ਲਿਆਏ ਆ, ਥੋੜੀ ਝੜੀ ਚ ਆ ਗਈ ਗਾਂ।
ਹਾਂ ਇੱਕ ਤਾਂ ਬਾਈ ਮੌਸਮ ਵੀ ਹੋਣੀ ਖੁੱਲਿਆ, ਅੱਜ ਹੀ ਖੁੱਲਿਆ ਮਾੜਾ ਜਿਹਾ।
ਹਾਂ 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 ਹਾਂ, ਤੇ ਦੁੱਧ ਜੇ ਸੇਵਾ ਦੇ ਬਾਈ ਦਸ ਕਿਲੋ ਵੀ ਦੇ ਸਕਦੀ ਹੈ।
ਹੂੰ ਹਾਂ ਜਾਤ ਵਾਲੀ ਗਾਂ ਯਾਰ, ਇਹਨੂੰ ਕੀ ਕਰਮਾ।
ਹਾਂ, ਸੂਈ ਨੂੰ ਉਹਨੂੰ ਥੋੜਾ ਚਿਰ ਹੋਇਆ
ਤੇ ਦੁੱਧ ਹੁਣ ਕਿੰਨਾ ਹੋਊਗਾ ਵੀ? ਛੇ ਸੱਤ ਹੋਊਗਾ ਹੁਣ?
ਬਸ, ਹੈਗਾ ਹੈਗਾ ਸੱਤ ਤੋਂ ਬਾਹਰ ਹੋਊਗਾ ਹੁਣ।
ਚੋਣ ਚਾਣ ਚੰਗਾ ਲੱਗਾ ਹੈ।
ਬਹੁਤ ਬਹੁਤ ਠੰਡੀ ਬਹੁਤ ਆ।
ਠੀਕ ਹੈ ਪੰਮੇ ਬਾਈ, ਤੇ ਮੀ ਡੇਢ ਮਹੀਨਾ ਹੋ ਗਿਆ ਬਣੀ ਨੂੰ ਹੈ।
ਹਾਂਜੀ ਹਾਂਜੀ, ਹਾਂ ਡੇਢ ਹੋ ਗਿਆ।
ਠੀਕ ਹੈ ਬਾਈ, ਤੇ ਰੇਟ ਕੀ ਰਹੂਗਾ ਪੰਮੇ ਬਾਈ ਇਹਦਾ?
ਆਏ ਨੇ ਯਾਰ ਸਰਬੇ ਰੇਟ ਇਹਦਾ ਵੀਰ ਲੈਣ ਵਾਲੀ ਗੱਲ ਹੀ
ਹੈ ਕਿੰਨੇ ਦੀ? ਹਾਂ ਬਸ ਨੇੜੇ ਜੀ,
ਸਤਾਰਾਂ ਹਜ਼ਾਰ ਦੇ ਦਿਆਂਗੇ, ਮਾਨਦਾਨ ਕਰ ਦਿਆਂਗੇ।
ਮਾਣ ਤਾਣ ਕਰ ਦਾਂਗੇ ਵਿੱਚ ਥੋੜ੍ਹਾ ਜਿਹਾ। ਠੀਕ ਹੈ ਲੈ ਬਾਈ, ਕੋਈ ਮਾੜੀ ਨਹੀਂ, ਵੱਛੀ ਨਾਲੋਂ ਤਾਂ ਚੰਗੀ ਆ ਬਾਈ।
ਹਾਂਜੀ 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 ਹਾਂਜੀ,
ਹੂੰ ਲੈ ਮਿੱਤਰੋ, ਡੇਢ ਮਹੀਨਾ ਹੋ ਗਿਆ ਬਣੀ ਨੂੰ, ਜੇ ਟਿਕਾਣੇ ਤੇ ਤੀਰ ਲੱਗ ਗਏ।
ਪੂਰੀ ਠੰਡੀ ਆ, ਐ ਛਿੱਟਾ ਲਾਉਣ ਸਾਰੀ ਆ ਜਾਂਦੀ ਸਨਾ ਜੋ।
ਹਾਂ ਨਹੀਂ ਠੀਕ ਆ ਬਾਈ।
ਹਾਂਜੀ ਹਾਂਜੀ, ਤੇ
ਹੂੰ ਸੀਲ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਹੂੰ ਇੱਕ ਮੈਂ ਚੱਲ, ਹਾਂ ਚੱਲ ਦੱਸੋ, ਕਰੋ ਹੁਕਮ ਬਾਈ।
ਚਲੋ ਕੋਈ ਨਹੀਂ ਕੋਈ ਨਹੀਂ ਕਰ।
ਹੈਂ
ਤੇ ਉਹ ਮੈਂ ਤਾਂ ਵੀ ਜਿਵੇਂ ਹੁਣ ਗਾਂ ਬੰਦਾ ਕੋਈ ਵੀ ਆ ਜੇ ਮੰਗਵਾਉਂਦਾ, ਕੋਈ ਟੈਨਸ਼ਨ ਹੈ ਗੱਲ ਨਹੀਂ, ਤੂੰ ਬੈਠਾ ਨਾ ਵੀ ਪੈਸਿਆਂ ਦੀ ਮਤਲਬ ਸਾਡਾ ਭਰਾ ਬੈਠਾ ਜ਼ਿੰਮੇਵਾਰੀ ਹੈ ਨਾ ਕੋਈ, ਜੇ ਕੋਈ ਭਰਾ ਪਾਉਂਦਾ ਵੀ ਕੋਈ ਟੈਨਸ਼ਨ ਨਹੀਂ ਪੈਸਿਆਂ ਦੀ।
ਹਾਂ ਬੇਚੰਦੀ ਹਾਂ ਹਾਂ ਬਈ, ਉਹ ਗੱਲ ਤੋਂ ਬੇਜ ਆਪਣੀ ਫੇਕ ਵੀਡੀਓ ਨਹੀਂ ਹੋਊਗੀ, ਇਹ ਨਾ ਸੋਚਿਆ ਕਰੋ ਵੀ ਬਾਈ ਅਸੀਂ ਸਾਈ ਪਾਤੀ ਤੋਂ ਜੋ।
ਹਾਂ ਹਾਂ, ਵੀ ਸਾਈ ਪਾ ਦੇ ਸਾਈ ਮਰ ਜੂਗੀ।
ਹਾਂ ਨਾ ਉਹ ਤਾਂ ਬੇਚਿੰਤੇ ਤੇ ਹੋ ਜਾਓ ਤੁਸੀਂ।
ਹਾਂ
ਆਪਣੀ ਜਿਹੜੀ ਵੀਡੀਓ ਵੀ ਤੁਸੀਂ ਵੇਖੋਗੇ ਨਾ, New Gill Farmer ਤੇ ਸਿਰਫ ਮੈਂ ਆਵਾਜ਼ ਮੇਰੀ ਹੋਵੇ, ਮੇਰਾ ਚੈਨਲ ਹੋਵੇ New Gill Farmer, ਜਿੰਦੇ ਦੇ ਉੱਤੇ ਤਕਰੀਬਨ ਪਚਾਨਵੇਂ ਹਜ਼ਾਰ ਦੇ ਕਰੀਬ ਫਾਲੋਅਰ YouTube ਤੇ ਆ ਤੇ ਚੁਰਾਸੀ ਪਚਾਸੀ ਹਜ਼ਾਰ ਦੇ ਕਰੀਬ ਫਾਲੋਅਰ you Facebook ਦੇ ਉੱਤੇ ਆ ਮਿੱਤਰੋ, ਤੇ ਇੰਸਟਾ ਦੇ ਉੱਤੇ ਪੱਚੀ ਹਜ਼ਾਰ ਦੇ ਕਰੀਬ ਆ।
ਹਾਂ
ਬਸ ਜੇ ਤਾਂ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਦੇ ਵੇਖ ਰਹੇ ਆ ਵੀਡੀਓ ਤਾਂ ਬੇਚਿੰਤਤ ਹੋ ਕੇ ਸਾਈ ਪਾ ਦਿਓ ਜਿਹੜੀ ਵੀ ਵੀਡੀਓ ਦੇਖਦੇ ਆ। ਪਰ ਇੱਕ ਹੋਰ ਨਵਾਂ ਟ੍ਰੈਂਡ ਚੱਲਿਆ ਹੋਇਆ ਵੀ ਸਾਡੀਆਂ ਵੀਡੀਓ ਨੂੰ ਡਾਊਨਲੋਡ ਕੀਤਾ ਜਾਂਦਾ ਉਹ ਡੀ ਵੀਡੀਓ। ਮੈਂ ਬਾਈ ਦੋ ਨੰਬਰ ਤੇ ਜਿਹੜੀ ਆਪਣੀ ਗਾਂ, ਇਹਦੀ ਕੀ ਡਿਟੇਲ ਆ ਬਾਈ?
ਵੀਰੇ ਦੁੱਧ ਹੈਗਾ ਦਸ ਕਿਲੋ ਨੈਟ ਤਿਆਰ, ਕੰਡੇ ਵਾਲਾ ਦੁੱਧ।
ਅਣਕੰਡੇ ਵਾਲਾ। ਚੋਣ ਚਾਣ ਕਿਵੇਂ ਆ ਬਾਈ?
ਬਹੁਤ ਚੰਗਾ ਲੱਗਾ ਚੋਣਾ, ਤੇਰੀ ਆਂਟੀ ਨੇ ਹੁਣੇ ਚੋ ਕੇ ਵਿਖਾ ਦੇਣੀ।
ਠੀਕ ਆ। ਸੂਈ ਸੂਈ ਕਿੰਨੇ ਚਿਰ ਦੀ ਹੋਊਗੀ ਪੰਮੇ ਬਾਈ ਇਹ?
ਸੂਈ ਨੂੰ ਬਾਈ ਆ ਲਾ ਲਾ ਮਹੀਨਾ ਲਾ ਲਾ, ਵੀਹ ਦਿਨ ਲਾ ਲਾ, ਆਹ ਕੋਲੇ ਆਪਣੇ ਹਨਾ, ਹੋਊਗਾ ਮਹੀਨਾ ਦਾ ਹੋਊਗਾ ਹੀ।
ਹੂੰ ਬਸ ਆਪਦੀ ਸੋਚ ਦਾ ਡੇਢ ਲੱਖ ਮਹੀਨਾ ਲਾ ਲਾ, ਜਿੰਨਾ ਮਰਜ਼ੀ ਲਾ। ਦੁੱਧ ਕਿੰਨਾ? ਦਸ ਕਿਲੋ ਤਿਆਰ ਹੈ ਨਾ?
ਹਾਂ ਗੱਲ ਦਸ ਕਿਲੋ ਤਿਆਰ ਆ ਦੁੱਧ, ਮੈਂ ਨਾ ਦਵਾ ਕੇ ਦੇਵਾਂਗੇ ਦੋ ਟਾਈਮ ਬਾਈ, ਕੋਈ ਭਰਾ ਆਵੇ ਚੋ ਕੇ ਲਿਜਾਵੇ ਦੋ ਟਾਈਮ।
ਫਿਰ ਤਾਂ ਮੱਝਾਂ ਵਰਗਾ ਹੋਊ ਦੁੱਧ ਵੀ ਬਾਈ। ਠੀਕ ਆ ਬਾਈ, ਓਕੇ ਬਾਈ। ਠੀਕ ਆ, ਤੋਰੀਏ ਬਾਈ ਇਹਨੂੰ, ਖੋਲ ਕੇ ਮਾੜਾ ਜਿਹਾ ਕੱਢੀਏ ਬਾਹਰ ਨੂੰ, ਤੋਰੀ ਬਾਈ।
ਹਾਂ ਤੋੜ ਦੇਣਾ ਵੀਰੇ, ਤੋੜ ਦੇਣਾ।
ਲੈ ਮੈਂ ਲੈ ਮਿੱਤਰੋ, ਦੇਖ ਸਕਦੇ ਕਰਮ ਵਾਲੀ ਨੂੰ ਤੁਸੀਂ।
ਇਹ ਕਾਹਲੀ ਕਰਦੀਆਂ ਕੁੜੀ ਆਵੀਆਂ ਬੱਚੇ ਨੂੰ।
ਹੂੰ
ਛੇ ਛੇ
ਥਣ ਦੇਵਾ ਬਹੁਤ ਚੰਗਾ ਹਨਾ। ਹੂੰ ਹੂੰ ਥਣ ਤੁਹਾਨੂੰ ਚੰਗਾ ਲੱਗਾ।
ਹਾਂ ਸਾਰੀ ਚੰਗੀ ਵੀਰੇ। ਛੇ ਛੇ ਹੱਕ ਦੇ, ਕੋਈ ਨਹੀਂ ਹੱਕ ਦੇ।
ਲਿਆ ਬਾਈ, ਬੰਨ ਦੇ, ਮੋੜ ਲੈ। ਹੂੰ
ਛੇ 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 ਪੈਣਾ ਪਾਣੀ ਪੀ ਲਾ।
ਡਰਦੀ ਆ ਵਿਚਾਰੀ, ਓਪਰਾ ਕਰਦੀ ਆ ਥੋੜਾ ਜਿਹਾ।
ਛੇ ਛੇ ਛੇ
ਹੂੰ ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਮੰਨ ਲਓ ਹੁਣ ਤੁਹਾਨੂੰ ਚੋ ਕੇ ਵੀ ਆਪਾਂ ਦਿਖਾ ਦੇਣੀ ਆ ਕਰਮ ਵਾਲੀ ਵੀ, ਇਹਦਾ ਧਾਰਾਂ ਮਰਾ ਦੇਣੀਆਂ ਤੁਹਾਨੂੰ ਆਪਣੀਆਂ ਦੀਆਂ।
ਬੰਨ ਲਾ, ਇੱਥੇ ਬੰਨ ਲਾ।
ਬੱਚਾ ਛੱਡ ਦਈਏ ਥੱਲੇ ਭਾਵੇਂ ਬਾਈ, ਛੱਡ ਦੇ ਬੱਚਾ ਕਰਮ ਵਾਲੀ ਦੇ ਥੱਲੇ।
ਛੱਡਦਾ ਛੱਡਦਾ ਬਈ,
ਹਾਂ
ਰੱਖ ਦੇ। ਉਹ ਨਹੀਂ ਰਹਿਣ ਦੇ,
ਲੈ ਵੀ ਮਿੱਤਰੋ, ਨਿਆਣਾ ਪਾ ਦਿੰਨੇ ਆ। ਚੋਣ ਚਾਣ ਵੀ ਦੇਖ ਲਓ ਤੁਸੀਂ ਕਰਮ ਵਾਲੀ ਦਾ। ਹੂੰ ਧਾਰ ਤੋਂ ਮੋਟੀ ਆ ਬਾਈ, ਥਣ ਵੀ ਬਹੁਤ ਚੰਗਾ ਲੱਗਾ, ਮਈਆਂ ਦੇ ਥਣ ਵਰਗਾ ਦੂਹਰਾ ਥਣ ਲੱਗਾ ਹੋਇਆ ਕਰਮ ਵਾਲੀ ਨੂੰ। ਅੱਛਾ ਪੰਮੇ ਬਾਈ, ਰੇਟ ਕੀ ਰਹੂਗਾ ਇਹਦਾ ਬਾਈ?
ਨੇੜੇ ਹੋਗਾ ਤੂੰ। ਨੇੜ ਕਿੰਨੇ ਦੀ ਯਾਰ ਦੇ ਦਈਏ ਸਭੇ
ਬਸ ਤੂੰ ਦੱਸ ਦੇ ਕਿੰਨੇ ਦੀ ਦੇਣੀ ਹੈ। ਹਾਂ ਨਾ ਤੇਰਾ ਹੀ ਧੰਨ ਆ ਭਰਾਵਾ।
ਯਾਰ, ਜੇ ਇੱਥੋਂ ਜਾਊ ਦੇ ਦੇ ਸਤਾਰਾਂ ਹਜ਼ਾਰ ਦੀ ਗਾਂ, ਤੇ ਜੇ ਸੌ ਕਿਲੋਮੀਟਰ ਅੰਮ੍ਰਿਤਸਰ ਤੱਕ ਸੌ ਕਿਲੋਮੀਟਰ ਤੇ ਵੀਹ ਹਜ਼ਾਰ ਦੀ ਪਹੁੰਚ।
ਠੀਕ ਆ ਬਾਈ, ਵੀ ਕਿਹੜੇ ਪਾਸੇ ਮਰਜ਼ੀ ਲੈ ਜੇ, ਆਪਾਂ ਜ਼ਰੂਰੀ ਅੰਮ੍ਰਿਤਸਰ ਭੇਜ।
ਸੌ ਕਿਲੋਮੀਟਰ ਆਏ ਲੈ ਜੇ, ਆਏ ਲੈ ਜੇ ਪਹੁੰਚ।
ਹਾਂ, ਸੌ ਕਿਲੋਮੀਟਰ ਦੀ ਪਹੁੰਚ ਵੀਹ ਹਜ਼ਾਰ ਦੇ ਵਿੱਚ ਫਰੀ ਬਿਲਕੁਲ ਹੈ। ਠੀਕ ਹੈ।
ਹਾਂ ਉਸ ਤੋਂ ਅਗਲੇ ਨੂੰ,
ਲੈ ਮਿੱਤਰੋ, ਦਸ ਕਿਲੋ ਦੁੱਧ ਤਿਆਰ ਆ, ਸਾਹੀਵਾਲ ਦੇ ਵਿੱਚ ਕ੍ਰਾਸ ਪੈਂਦੀ ਕਰਮ ਵਾਲੀ, ਬੰਨ ਧੁੰਨ ਸਾਰਾ ਕੁਝ ਹੈਗਾ ਔਰ ਵੱਛਾ ਮਗਰ ਰਾਠੀ ਮੰਨ ਲਿਓ, ਦੇਸੀ ਮੰਨ ਲਿਓ, ਸਾਹੀਵਾਲ ਮੰਨ ਲਿਓ, ਵੀ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਘੇਰੇ ਦੇ ਵਿੱਚ ਬਿਲਕੁਲ ਫ੍ਰੀ।
ਹਾਂ ਜੇ ਵੱਧ ਹੋਇਆ ਪੈਸੇ ਅਗਲੇ ਨੂੰ ਪੈਣੇ ਆ। ਮਾਰਦੇ ਧਾਰਾਂ ਦਾ, ਧਾਰਾਂ ਦਾ ਮਾਰ।
ਦਸ ਕਿਲੋ ਦੁੱਧ ਤਿਆਰ ਤੇ ਆਹ ਹੋ ਜੂਗੀ ਮਿੱਤਰੋ ਤੁਹਾਨੂੰ ਸਤਾਰਾਂ ਹਜ਼ਾਰ ਦੇ ਵਿੱਚ ਮਿਲ ਜੂ।
ਚੱਲ ਬਸ ਛੱਡ, ਬਸ ਕਰੀਏ ਚੋਦੀਏ।
ਚੌਦਾਂ ਚੌਦਾਂ ਸਤਾਰਾਂ ਹਜ਼ਾਰ ਦੇ ਵਿੱਚ ਇਹ ਮਿਲ ਜੂਗੀ। ਨੰਬਰ ਪਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਵਾੜਾ ਭਾਈ ਕਾ, ਜ਼ਿਲ੍ਹਾ।